ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਹੀ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਅੱਠ ਵਜੇ ਦਾ, ਅੱਠ ਵੱਜ ਗਏ। ਕੰਮ ਕੁਝ ਹੋ ਵੀ ਗਏ, ਕੁਝ ਰਹਿ ਵੀ ਗਏ, ਇੰਨੇ ਕੰਮ ਹੁੰਦੇ ਨਾ ਸਵੇਰੇ ਸਵੇਰੇ। ਹਾਲੇ ਮੈਂ ਕਿਚਨ 'ਚ ਹੀ ਆ, ਸਵੇਰ ਦੀ ਕਿਚਨ 'ਚੋਂ ਨਿਕਲ ਕੇ ਹੋਰ ਕੋਈ ਕੰਮ ਨਹੀਂ ਕਰਿਆ ਹੈਗਾ। ਲੌਬੀ 'ਚ ਡਸਟਿੰਗ ਕਰਨੀ, ਆਪਣੇ ਰੂਮ 'ਚ ਕਰਨੀ ਆ, ਉਹ ਮੈਂ ਫੇਰ ਕਰੂੰ ਜੋ ਕਿਚਨ ਦਾ ਕੰਮ ਖਤਮ ਹੋ ਗਿਆ। ਦਾਲ ਸਬਜ਼ੀ ਅੱਜ ਸਵੇਰੇ ਕੋਈ ਨਹੀਂ ਬਣਾਈ ਹੈਗੀ ਕਿਉਂਕਿ ਚਨੇ ਪਏ ਨੇ ਕੱਲ੍ਹ ਵਾਲੇ। ਦਵਿੰਦਰ ਕਹਿੰਦਾ ਚਨੇ ਖਾ ਲਾਂਗੇ, ਚਨੇ ਬਹੁਤ ਟੇਸਟੀ ਬਣੇ ਸੀ, ਉਹ ਹੀ ਖਾਵਾਂਗੇ। ਆਟਾ ਗੁੰਨਣਾ ਮੈਂ, ਦੁੱਧ ਉਬਾਲਿਆ ਪਿਆ ਗੈਸ ਤੇ, ਦੁੱਧ ਬੋਇਲ ਕਰਿਆ ਪਿਆ। ਇਹ ਹੈਗਾ ਲੱਸੀ ਵਾਲਾ ਪਤੀਲਾ, ਲੱਸੀ ਦੁੱਧ ਨਹੀਂ ਮਲਾਈ ਰਿੜਕੀ ਸੀ, ਦੁੱਧ ਤਾਂ ਰਿੜਕਣੇ ਰਹੇ ਨਹੀਂ, ਹੁਣ ਦੁੱਧ ਤਾਂ ਹੈ ਹੀ ਨਹੀਂ, ਮਲਾਈ ਰਿੜਕੀ ਸੀ। ਪਤੀਲਾ ਮੈਂ ਖਾਲੀ ਕਰਤਾ, ਲੱਸੀ ਕੱਢ ਕੇ ਫਰਿੱਜ ਰੱਖਤੀ, ਭਾਂਡਿਆਂ ਦੀ ਨਿੰਮੇ ਬਾਈ ਦੀ ਨਿੰਮੇ ਬਾਈ ਨੂੰ ਫੜਾਤੀ ਪਾ ਕੇ। ਇਹ ਧੋਣਾ ਪਤੀਲਾ। ਔਰ ਮੈਂ ਸੋਚ ਰਹੀ ਸੀ ਜਿਵੇਂ ਹੁਣ ਪਹਿਲਾਂ ਆਪਾਂ ਦੁੱਧ ਰਿੜਕਦੇ ਹੁੰਦੇ, ਹੁਣ ਆਪਾਂ ਮਲਾਈ ਰਿੜਕਦੇ ਹਾਂ। ਕਦੇ ਨਾ ਕਦੇ ਉਹ ਟਾਈਮ ਵੀ ਆਊਗਾ ਮਲਾਈ ਵੀ ਨਹੀਂ ਆਪਾਂ ਨੂੰ ਮਿਲਣੀ ਹੈਗੀ। ਜਿਵੇਂ ਫੋਰਨ ਕੰਟਰੀਜ਼ ਦੁੱਧ ਦੇ ਕੈਨ ਆਉਂਦੇ ਨਾ, ਆਪਣੇ ਵੀ ਐਂ ਮਿਲਿਆ ਕਰੂ ਕੈਨ 'ਚ ਦੁੱਧ। ਤੇ ਬਸ ਸਿਸਟਮ ਸਾਰਾ ਮੱਝਾਂ ਦਾ ਆਪਾਂ ਖਤਮ ਕਰ ਰਹੇ ਹਾਂ ਹਨਾ, ਪਸ਼ੂ ਘਟਾਈ ਜਾਂਦੇ ਆਂਗੇ ਕਿਉਂਕਿ ਆਪਾਂ ਕਹਿੰਦੇ ਹਾਂ ਰੱਖਣੇ ਔਖੇ ਨੇ। ਕਈ ਮੈਨੂੰ ਲੱਗਦਾ ਵੀ ਆਪਣੇ ਵੀ ਫੋਰਨ ਕੰਟਰੀਜ਼ ਵਾਲਾ ਹੀ ਸਿਸਟਮ ਆ ਜਾਣਾ ਵੀ ਆਪਾਂ ਨੂੰ ਵੀ ਕੇਨ 'ਚ ਦੁੱਧ ਲਿਆਉਣਾ ਪਿਆ ਕਰੂ, ਫਿਰ ਨਾ ਮਲਾਈ ਆਇਆ ਕਰਨੀ, ਨਾ ਆਪਾਂ ਰਿੜਕਿਆ ਕਰਨਾ, ਸਾਰਾ ਕੁਛ ਹੀ ਬਾਜ਼ਾਰੋਂ ਲਿਆਉਣਾ ਪਿਆ ਕਰੂ, ਮੱਖਣ, ਘਿਓ, ਦੁੱਧ, ਐਵਰੀਥਿੰਗ ਹੈ ਨਾ। ਤੇ ਹੁਣ ਮੈਂ ਭਾਂਡੇ ਮਾਂਜਦੇ ਰਹਿ ਗਏ ਮੇਰੇ, ਭਾਂਡੇ ਮਾਂਜਦੇ ਫਿਰ ਮੈਂ ਆਟਾ ਗੁੰਨਦੀ ਹਾਂ। ਫਿਰ ਉਸ ਤੋਂ ਬਾਅਦ ਦੇਖੂੰ ਜੇ ਦਵਿੰਦਰ ਨੇ ਖਾਣਾ ਹੋਇਆ ਖਾਣਾ ਖਾ ਲੈਣਗੇ, ਫਿਰ ਕਿਚਨ ਦਾ ਕੰਮ ਨਿਬੇੜੂ, ਨਹੀਂ ਮੇਰੇ ਕੋਲ ਟਾਈਮ ਹੋਇਆ ਤਾਂ ਮੈਂ ਵਿੱਚ ਡਸਟਿੰਗ ਕਰ ਲੂੰਗੀ। ਭਾਂਡੇ ਮੈਂ ਇਕੱਠੇ ਕਰੀ ਜਾਂਦੀ ਹਾਂ ਸਵੇਰ ਦੀ। ਇੱਕ ਤਾਂ ਵਿੱਚ ਨਾ ਹੈਲਪਰ ਪੋਚਾ ਲਗਾ ਰਹੀ ਸੀ, ਉਸ ਕਰਕੇ ਫਿਰ ਮੈਂ ਜ਼ਿਆਦਾ ਕੰਮ ਦੀ ਖਿੱਚ ਨਹੀਂ ਕਰ ਰਹੀ ਸੀ। ਮੈਨੂੰ ਐਂ ਹੁੰਦਾ ਉਹਦੇ ਵਿੱਚ ਜਿਵੇਂ ਕੀ ਬਣਾ, ਫਿਰ ਮੈਂ ਇੱਕ ਸਾਈਡ ਆਰਾਮ ਨਾਲ ਬਹਿ ਗਈ ਸੀਗੀ। ਮੈਂ ਕਿਹਾ ਚਲੋ ਇਹਨੂੰ ਕਰ ਹੀ ਲੈਣ ਦਿਓ, ਹੁਣ ਮੈਂ ਫੇਰ ਹੀ ਕੰਮ ਕਰੂੰਗੀ। ਵਿੱਚ ਜੇ ਤੁਰੇ ਫਿਰੋ ਨਾ ਉਹ ਸਫਾਈ ਹੁੰਦੀ ਹੈ ਨਾ ਉਹ ਚੰਗਾ ਜਿਹਾ ਲੱਗਦਾ ਹੈਗਾ। ਭਾਂਡੇ ਮੈਂ ਇਕੱਠੇ ਕਰੀ ਜਾ ਰਹੀ ਸੀ, ਹੁਣ ਇਕੱਠੇ ਹੀ ਮਾਂਜਦੇ ਅੱਜ ਸਾਰੇ ਭਾਂਡੇ। ਆਹ ਤੋਂ ਗਰਮ ਪਾਣੀ, ਕੈਟਲ 'ਚ ਪਾਣੀ ਗਰਮ ਕਰਦੀ ਹਾਂ। ਗੀਜ਼ਰ ਲਾਉਣਾ ਤਾਂ ਹੁਣ ਬੰਦ ਕਰਤਾ, ਕੈਟਲ 'ਚ ਕਰ ਲੂੰਗਾ। ਕੋਈ ਕੋਈ ਭਾਂਡਾ ਗਰਮ ਪਾਣੀ ਨਾਲ ਧੋਣ ਵਾਲਾ ਹੁੰਦਾ, ਸਾਰੇ ਭਾਂਡੇ ਤਾਂ ਹੁਣ ਨੋਰਮਲ ਟੈਂਕੀ 'ਚ ਵੀ ਪਾਣੀ ਨੋਰਮਲ ਹੀ ਹੁੰਦਾ। ਟਾਈਮ ਹੋ ਰਿਹਾ ਚਾਰ ਵਜੇ ਦਾ ਤੇ ਮੈਂ ਨਾ ਆਹ ਵਾਲਾ ਕਿਚਨ ਦਾ ਕੈਬਨਿਟ ਸਾਫ਼ ਕਰ ਰਹੀ ਹਾਂ। ਜੋ ਮੈਂ ਰੂਟੀਨ 'ਚ ਕਿਚਨ ਜੋ ਸਾਫ਼ ਕਰਦੀ ਹਾਂ ਉਦੋਂ ਨਹੀਂ ਕਰਦੀ ਹੁੰਦੀ, ਅੱਜ ਮੈਂ ਸੋਚਿਆ ਚਲੋ ਕਰ ਦਿੰਦੀ ਹਾਂ ਕਿਉਂਕਿ ਮੇਰੇ ਕੋਲ ਹੁਣ ਟਾਈਮ ਹੀ ਟਾਈਮ ਸੀ, ਫ੍ਰੀ ਸੀ ਅੱਜ ਮੈਂ। ਸਾਰਾ ਦਿਨ ਕੱਢਣਾ ਨਾ ਇੰਨਾ ਮੁਸ਼ਕਲ ਹੋ ਜਾਂਦਾ, ਇੰਨਾ ਔਖਾ ਹੋ ਜਾਂਦਾ। ਸਵੇਰੇ ਕੰਮ ਵੀ ਕਰ ਲਿਆ, ਡਸਟਿੰਗ ਵੀ ਕਰ ਲਈ ਲੌਬੀ ਦੀ, ਰੂਮ ਦੀ, ਕਿਚਨ ਦਾ ਵੀ ਖਾਣਾ ਪਕਾਉਣ ਕਰ ਲਿਆ। ਉਸ ਤੋਂ ਬਾਅਦ ਦਸ ਵਜੇ ਮੈਂ ਨਹਾ ਧੋ ਕੇ ਫ੍ਰੀ ਹੋ ਗਈ ਸੀ, ਪਾਠ ਵੀ ਕਰ ਲਿਆ ਹਨਾ, ਫੋਨ ਤੇ ਵੀ ਗੱਲ ਕਰ ਲਈ ਜਿਹਨੇ ਕਰਨੀ ਸੀਗੀ, ਸੌਂ ਵੀ ਲਈ ਥੋੜ੍ਹਾ, ਮੈਂ ਸੌਂ ਨਹੀਂ ਵੀ ਰੈਸਟ ਕਰ ਲਿਆ, ਚਲੋ ਵੀਡੀਓ ਐਡਿਟ ਕਰ ਲਈ, ਆਪਣਾ ਦੁਪਹਿਰ ਦਾ ਖਾਣਾ ਵੀ ਖਾ ਲਿਆ, ਫੋਨ ਵੀ ਦੇਖ ਲਿਆ। ਜੋ ਮੈਂ ਬੁੱਕ ਰੀਡ ਕਰਨੀ ਹੁੰਦੀ ਆ ਮੈਂ ਸ਼ੁਰੂ ਕੀਤੀ ਹੈ ਬੁੱਕ ਰੀਡਿੰਗ, ਉਹ ਵੀ ਮੈਂ ਥੋੜ੍ਹੀ ਜਿਹੀ ਕਰ ਲਈ, ਜਿੰਨਾ ਟਾਈਮ ਮੈਨੂੰ ਲੱਗਦਾ ਵੀ ਮੈਂ ਕਰ ਸਕਦੀ ਮੈਂ ਕਰ ਲਈ ਹਨਾ। ਤੇ ਹੁਣ ਇੰਨਾ ਸਾਰਾ ਟਾਈਮ ਐਂ ਲੱਗੂ ਵੀ ਦਿਨ ਐਡਾ ਵੱਡਾ ਬਣ ਗਿਆ, ਸੱਚੀ ਵਿਹਲਿਆਂ ਦਾ ਦਿਨ ਵੱਡਾ ਲੱਗਦਾ।
ਤੇ ਕਦੇ ਕਦੇ ਪਤਾ ਹੀ ਨਹੀਂ ਲੱਗਦਾ ਕੰਮ 'ਚ ਵੀ ਦਿਨ ਕਿੱਧਰ ਗਿਆ। ਕਦੇ ਕਦੇ ਜਿਸ ਦਿਨ ਫ੍ਰੀ ਹੁੰਦੇ ਆ, ਉਸ ਦਿਨ ਆਏਂ ਲੱਗੂ ਐਡਾ ਵੱਡਾ ਦਿਨ ਬਣ ਗਿਆ ਵੀ ਦਿਨ ਹੀ ਨਹੀਂ ਮੁੱਕਣ ਚਾਹੁੰਦਾ। ਹੁਣ ਚਾਰ ਵਜੇ ਨੇ ਹਜੇ। ਫਿਰ ਮੈਂ ਸੋਚਿਆ ਚਲੋ ਆਹ ਵਾਲਾ ਖਾਨਾ ਕਿਚਨ ਦਾ ਸਾਫ਼ ਕਰ ਲੈਂਦੀ ਹਾਂ। ਤੇ ਇਹਦੇ ਵਿੱਚ ਮੈਂ ਰੱਖਿਆ ਹੋਇਆ ਸੀ ਆਹ ਸਮਾਨ, ਕੁਛ ਤਾਂ ਕਰੋਕਰੀ ਸੀ, ਬਾਉਲਸ ਵਗੈਰਾ ਜੋ ਗੈਸਟ ਲਈ ਫਟਾਫਟ ਆਪਾਂ ਇੱਥੋਂ ਚੱਕ ਕੇ ਯੂਜ਼ ਕਰ ਸਕਦੇ ਹਾਂ ਨਾ, ਤੇ ਕੁਛ ਜਿਵੇਂ ਆਪ ਆਪਣੇ ਲਈ ਆਪਾਂ ਯੂਜ਼ ਕਰਨੇ ਨੇ। ਇਹ ਜੇ ਮਾਈਕ੍ਰੋਵੇਵ ਵਾਲੇ ਬਾਉਲਸ ਹੋ ਗਿਆ, ਆਹ ਵਾਲੇ ਅਸੀਂ ਸਬਜ਼ੀ ਵਗੈਰਾ ਗਰਮ ਕਰਨੀ ਮਾਈਕ੍ਰੋਵੇਵ 'ਚ ਯੂਜ਼ ਹੋ ਜਾਂਦੇ ਨੇ। ਕੁਛ ਆਹ ਓਟਸ ਜਾਂ ਕੌਰਨਫਲੇਕਸ ਦਲੀਆ ਕੁਛ ਖਾਣਾ, ਵੱਡੇ ਬਾਉਲਸ ਰੱਖੇ ਹੋਏ ਨੇ ਮੈਂ ਇੱਥੇ। ਕੁਝ ਮੇਰਾ ਕੇਕ ਦਾ ਮਟੀਰੀਅਲ ਪਿਆ, ਸਮਾਨ ਸਾਰਾ ਕੇਕ ਵਾਲੇ ਬੇਕਿੰਗ ਟਿਨਸ ਵਗੈਰਾ ਪਏ ਨੇ। ਕਿਸੇ ਵੇਲੇ ਨਾ ਮੈਨੂੰ ਕੇਕ ਦਾ ਬਹੁਤ ਜ਼ਿਆਦਾ ਸ਼ੌਂਕ ਚੜ੍ਹਿਆ ਸੀ, ਬੇਕਿੰਗ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ। ਮੈਂ A to Z ਚੀਜ਼ਾਂ ਸਿੱਖ ਲਈਆਂ ਸੀ, ਕਰੀਮ ਕਿਵੇਂ ਬੀਟ ਕਰੀਦੀ ਹੁੰਦੀ ਹੈ, ਕਿਵੇਂ ਕੇਕ ਨੂੰ ਡਿਵਾਈਡ ਕਰਕੇ ਉਹਦੇ ਵਿੱਚ ਕਰੀਮ ਲਗਾਈ ਦੀ ਹੁੰਦੀ, ਕਿਹੜੇ ਫਲੇਵਰ ਵਾਲਾ ਕੇਕ ਕਿਵੇਂ ਬਣਦਾ। ਸਮਾਨ ਵੀ ਇਕੱਠਾ ਕਰ ਲਿਆ ਸੀ, ਬਹੁਤ ਤਾਂ ਨਹੀਂ ਕਰ ਲਿਆ ਸੀ ਆਪਦੀ ਆਪਦੇ ਜੋਗਾ ਜਿਹਾ, ਤੇ ਸਿੱਖਿਆ ਵੀ ਬਹੁਤ ਕੁਛ ਸੀ। ਬਹੁਤ ਮੈਨੂੰ ਸ਼ੌਂਕ ਚੜ੍ਹਿਆ ਸੀ। ਕਦੇ ਕਦੇ ਕਿਸੇ ਚੀਜ਼ ਦਾ ਕਰੇਜ਼ ਚੜ੍ਹਦਾ ਨਾ, ਮੈਨੂੰ ਇਹ ਕਰੇਜ਼ ਚੜ੍ਹ ਗਿਆ ਸੀ ਕੇਕ। ਮੈਨੂੰ ਕੇਕ ਬਣਾਉਣੇ ਬਹੁਤ ਬਹੁਤ ਵਧੀਆ ਲੱਗਦੇ ਨੇ ਕੇਕ ਬਣਾਉਣੇ। ਜੇ ਰੋਟੀ ਤੋਂ ਬਿਨਾਂ ਜੇ ਮੈਨੂੰ ਕੋਈ ਕੁਛ ਬਣਾਉਣ ਨੂੰ ਕੀ ਵਧੀਆ ਲੱਗਦਾ, ਸਭ ਤੋਂ ਪਹਿਲਾਂ ਮੈਂ ਕੇਕ ਦੀ ਆਪਸ਼ਨ ਅੱਗੇ ਰੱਖੂੰਗੀ ਵੀ ਕੇਕ ਬਣਾਉਣੇ ਮੈਨੂੰ ਬਹੁਤ ਵਧੀਆ ਲੱਗਦੇ ਨੇਗੇ। ਤੇ ਮੇਰੇ ਚੈਨਲ ਤੇ ਬਹੁਤ ਸਾਰੇ ਕੇਕਸ ਦੀਆਂ ਵੀਡੀਓਜ਼ ਵੀ ਹੈਗੀਆਂ, ਤੁਸੀਂ ਚੈੱਕ ਕਰ ਲਿਓ, ਦੇਖ ਸਕਦੇ ਹੋਗੇ। ਓਰੀਓ ਕੇਕ ਵੀ ਬਣਾਇਆ ਹੋਇਆ ਇੱਕ ਮੈਂ, ਕਰੀਮ ਵਾਲਾ ਕੇਕ, ਐਨੀਵਰਸਰੀ ਕੇਕ ਵੀ ਬਣਾਇਆ ਹੋਇਆ, ਤੇ ਹੋਲੀ ਤੇ ਕਲਰਫੁਲ ਕੇਕ ਵੀ ਬਣਾਇਆ ਹੋਇਆ। ਬਹੁਤ ਤਰ੍ਹਾਂ ਦੇ ਕੇਕ ਬਣਾਏ ਹੋਏ ਨੇ, ਬਹੁਤ ਤਰ੍ਹਾਂ ਦੇ ਵੀਡੀਓਜ਼ ਨੇ ਮੇਰੇ ਚੈਨਲ ਤੇ ਕੇਕ ਦੀ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਹ ਵਾਲੇ ਟਿਨਸ ਮੈਂ ਇਕੱਠੇ ਕਰੇ ਹੋਏ ਸੀਗੇ, ਕੇਕ ਟਿਨਸ। ਆਹ ਸਭ ਤੋਂ ਛੋਟੇ ਟਿਨ ਨੇ, ਆਹ ਥੋੜੀ ਹਲਕੀ ਕੁਆਲਿਟੀ ਚ, ਪਰ ਇਹਨੂੰ ਕੁਛ ਨਹੀਂ ਹੁੰਦਾ, ਹਲਕਾ ਹਲਕਾ ਸਭ ਚੱਲ ਜਾਂਦਾ, ਇਹਨੇ ਕਿਹੜਾ ਮੱਚਣਾ ਹੁੰਦਾ, ਆਪਾਂ ਡਾਇਰੈਕਟ ਤੇ ਗੈਸ ਤੇ ਰੱਖਣਾ ਨਹੀਂ। ਆਹ ਦੋਨੇ ਸੇਮ ਸਾਈਜ਼ ਦੇ ਛੋਟੇ ਟਿਨ ਨੇ, ਇਹ 'ਚ ਆਪਾਂ ਸਿਰਫ ਇੱਕ ਕੱਪ ਮੈਦੇ ਦਾ ਕੇਕ ਬਣਾ ਸਕਦੇ ਹਾਂ, ਇਸ ਤੋਂ ਜ਼ਿਆਦਾ ਨਹੀਂ ਇਹ 'ਚ ਬਣਦਾ ਹੈਗਾ। ਆਹ ਥੋੜਾ ਜਿਹਾ ਇਸ ਤੋਂ ਵੱਡਾ ਆ ਗਿਆ, ਮੈਨੂੰ ਲੱਗਦਾ ਸੱਤ ਸੱਤ ਤੋਂ ਅੱਠ ਇੰਚ ਦੇ ਵਿੱਚ ਆ ਗਿਆ ਵਾਲਾ। ਇਹਦੇ ਵਿੱਚ ਆਪਾਂ ਇੱਕ ਕੱਪ ਦਾ ਵੀ ਬਣਾ ਸਕਦੇ, ਦੋ ਕੱਪ, ਸੌਰੀ, ਡੇਢ ਕੱਪ ਮੈਦੇ ਦਾ ਵੀ ਬਣਾ ਸਕਦੇ, ਇੱਕ ਤੇ ਡੇਢ ਕੱਪ ਮੈਦੇ ਦਾ ਬਣਾ ਸਕਦੇ ਹਾਂ। ਫਿਰ ਆ ਮੇਰੇ ਕੋਲ ਆ ਰੈਕਟੈਂਗੂਲਰ ਟਿਨ, ਇਹ 'ਚ ਵੀ ਇੱਕ ਦਾ ਵੀ ਬਣ ਜਾਂਦਾ, ਇੱਕ ਦਾ ਹੀ ਬਣੂ ਪ੍ਰੋਪਰ, ਡੇਢ ਦਾ ਨਹੀਂ ਬਣੂਗਾ। ਇਹਦੇ ਵਿੱਚ ਡੇਢ ਦਾ ਵੀ ਬਣ ਜੂ, ਦੋ ਦਾ ਵੀ ਬਣ ਜੂਗਾ। ਇਹ ਵੱਡਾ ਟਿਨ ਹੈ, ਸਕੁਅਰ ਸ਼ੇਪ 'ਚ ਆ, ਰੈਕਟੈਂਗੂਲਰ ਹੈ। ਫਿਰ ਆ ਗਿਆ ਹਾਰਟ ਸ਼ੇਪ ਦਾ, ਇਹਦੇ ਵਿੱਚ ਵੀ ਆਪਾਂ ਡੇਢ ਕੱਪ ਬਣਾ ਸਕਦੇ ਹਾਂ, ਦੋ ਵੀ ਬਣਾ ਸਕਦੇ। ਇਹ ਵੱਡਾ ਟਿਨ ਆ ਗਿਆ ਹਾਰਟ ਸ਼ੇਪ ਦਾ। ਬਹੁਤ ਬਹੁਤ ਮੈਨੂੰ ਸ਼ੌਂਕ ਚੜਿਆ ਸੀ ਕੇਕ ਬਣਾਉਣ ਦਾ। ਤੇ ਉਸ ਤੋਂ ਬਿਨਾਂ ਆਹ ਡੱਬੇ 'ਚ ਕੀ ਸਮਾਨ ਹੈ, ਮੈਂ ਤੁਹਾਨੂੰ ਇਹ ਵੀ ਦਿਖਾਉਂਦੀ, ਕੋਲੇ ਕਰਕੇ ਦਿਖਾਉਂਦੀ, ਐਡੀ ਦੂਰੋਂ ਤੁਹਾਨੂੰ ਪਤਾ ਨਹੀਂ ਲੱਗਣਾ ਕੀ ਕੁਛ ਹੈ। ਸਭ ਤੋਂ ਪਹਿਲਾਂ ਹੈਗੀ ਨਾ ਚਾਕਲੇਟ ਮੋਲਡ, ਆਹ ਤਾਂ ਮੈਂ ਹੁਣੇ ਰੀਸੈਂਟਲੀ ਡੀ ਮਾਰਟ 'ਚੋਂ ਲੈ ਕੇ ਆਂਦਾ। ਤੇ ਇਸ ਤੋਂ ਬਿਨਾਂ ਦੋ ਮੇਰੇ ਕੋਲ ਆ ਨੇ। ਇਹਦੀ ਪੁੱਠੇ ਸਾਈਡ ਤੋਂ ਪਤਾ ਲੱਗੂ ਵੀ ਕੀ ਸ਼ੇਪਸ ਨੇ। ਆ ਦੇਖੋ, ਆਹ ਇਹ ਰੋਜ਼ੇਟਸ ਵਾਲਾ, ਇਹ ਫੁੱਟਬਾਲ ਦੀ ਸ਼ੇਪ 'ਚ ਹੈ। ਇਹ ਤਿੰਨ ਮੇਰੇ ਕੋਲ ਚਾਕਲੇਟ ਮੋਲਡਸ ਨੇ, ਠੀਕ ਹੈ। ਤੇ ਇਸ ਤੋਂ ਬਿਨਾਂ ਇਹਦੇ ਵਿੱਚ ਹੈਗੇ ਨੇ ਆਹ ਉਹ ਨਹੀਂ, ਪਾਈਪਿੰਗ ਬੈਗ ਨੇ ਕਰੀਮ ਫਿਲ ਕਰਨ ਵਾਲੇ, ਜਿੰਨਾ ਆਪਾਂ ਆਈਸਿੰਗ ਕਰਦੇ ਹਾਂ ਕੇਕ ਦੀ, ਉਹ ਪਾਈਪਿੰਗ ਬੈਗ ਨੇ ਆਹ ਵਾਲੇ। ਤੇ ਇਦੋਂ ਬਿਨਾਂ ਉਹ ਨੇ ਜ਼ਿਪ ਲੌਕ ਪਾਊਚ ਆ ਗਏ, ਇਹ ਆ ਗਏ ਮੈਜ਼ਰਿੰਗ ਕੱਪਸ ਆ ਗਿਆ ਵਾਲੇ।
ਮੈਜ਼ਰਿੰਗ ਕੱਪਸ ਆ ਗਏ। ਐਂਡ ਉਹ ਵੈਸੇ ਮੈਂ ਕੌਲੀ ਨਾਲ ਵੀ ਮੈਜ਼ਰ ਕਰ ਰਹੀ ਹੁੰਦੀ ਹਾਂ, ਇਹ ਜ਼ਰੂਰੀ ਨਹੀਂ ਹੁੰਦਾ ਮੈਜ਼ਰਿੰਗ ਕੱਪ ਆਪਾਂ ਨੂੰ ਚਾਹੀਦੇ ਹੁੰਦੇ, ਪਰ ਮੈਂ ਰੱਖੇ ਹੋਏ ਨੇ। ਦੇਖੋ, ਮੈਜ਼ਰਿੰਗ ਕੱਪਸ ਆ ਗਏ, ਮੈਜ਼ਰਿੰਗ ਸਪੂਨਸ ਆ ਗਏ, ਠੀਕ ਹੈ। ਇਸ ਤੋਂ ਬਿਨਾਂ ਇਹਦੇ ਵਿੱਚ ਇਹਦੇ ਵਿੱਚ ਇੱਕ ਦੋ ਸਟਰੋਸ ਬਚੀਆਂ ਹੋਈਆਂ ਬੱਚਿਆਂ ਦੀਆਂ। ਅਤੇ ਆਹ ਹੈਗੇ ਨੇ ਐਲੂਮੀਨੀਅਮ ਦੇ ਕੱਪ ਕੇਕਸ ਵਾਲੇ ਮੋਲਡ ਨੇ। ਇਹਦੇ ਵਿੱਚ ਆਪਾਂ ਕੱਪ ਕੇਕਸ ਵੀ ਬੇਕ ਕਰ ਸਕਦੇ ਹਾਂ ਓਵਨ 'ਚ। ਇਹਦੇ ਵਿੱਚ ਮੈਂ ਜੈਲੀ ਵੀ ਬੱਚਿਆਂ ਨੂੰ ਬਣਾ ਕੇ ਦਿੰਦੀ ਸੀ, ਜਦੋਂ ਜੈਲੀ ਬਣਾਉਂਦੇ ਹਾਂ ਤਾਂ ਸੈੱਟ ਕਰ ਦਿੰਦਾ ਸੀ। ਇਹਦੇ ਵਿੱਚ ਬੜੀ ਸੋਹਣੀ ਸ਼ੇਪ ਆਉਂਦੀ ਸੀ ਜੈਲੀ ਦੀ। ਇਹ ਸਿਲੀਕੋਨ ਦੇ ਨੇ, ਉਹ ਕੁਛ ਮੇਰੇ ਉੱਧਰਲੀ ਸਾਈਡ ਪਏ, ਥੋੜ੍ਹੇ ਦਿਨ ਹੋ ਗਏ ਬਣਾਏ ਸੀਗੇ। ਸਿਲੀਕੋਨ ਦੇ ਕੱਪ ਕੇਕ ਵਾਲੇ ਮੋਲਡ ਨੇ, ਸਿਲੀਕੋਨ ਦੇ, ਮਾਈਕ੍ਰੋਵੇਵ 'ਚ ਚੱਲ ਜਾਂਦੇ ਨੇ, ਓਵਨ 'ਚ ਵੀ ਚੱਲ ਜਾਂਦੇ ਨੇ। ਇਹ ਸਾਰੀਆਂ ਬਰਫ਼ ਵਾਲੀਆਂ ਟਰੇਸ ਨੇ, ਪਰ ਮੈਂ ਇਹਨਾਂ ਨੂੰ as a chocolate mould use ਕਰਦੀ ਹਾਂ, ਜਿਵੇਂ ਚੋਕਲੇਟ ਸੈੱਟ ਕਰਨਾ ਹੋਵੇ ਉਹਨਾਂ ਵਾਸਤੇ ਯੂਜ਼ ਕਰਦੀ ਹੁੰਦੀ ਹਾਂ। ਠੀਕ ਹੈ। ਆਹ ਤਾਂ ਮੇਰੇ ਚੌਪਰ ਦਾ ਹੋ ਆ ਗਿਆ ਵੱਡਾ ਸਲਾਈਸਰ। ਅਤੇ ਆਹ ਦੇਖੋ, ਇਹ ਹੈਗੀਆਂ ਨੇ ਨੋਜ਼ਲਸ, ਜੋ ਆਪਾਂ ਕਰੀਮ ਲਗਾਉਂਦੇ ਹਾਂ ਕੇਕ 'ਤੇ, ਅਲੱਗ-ਅਲੱਗ ਡਿਜ਼ਾਈਨ ਦੇਣ ਵਾਲੇ ਨੋਜ਼ਲਸ ਨੇ। ਆਹ ਹੈਗਾ ਕਰੀਮ ਵਾਲਾ ਬੈਗ ਜਿਹੜਾ ਨਾਲ ਮਿਲਦਾ ਹੁੰਦਾ, ਇਹ ਮੈਂ ਯੂਜ਼ ਕਰਿਆ ਹੈ ਦੋ ਚਾਰ ਵਾਰੀ। ਇੱਥੋਂ ਖੋਲ੍ਹ ਕੇ ਨਾ ਨੋਜ਼ਲ ਲੱਗ ਜਾਂਦੀ ਹੁੰਦੀ ਹੈ, ਇੱਥੇ ਨੋਜ਼ਲ ਲੱਗ ਜੂਗੀ ਖੋਲ੍ਹ ਕੇ, ਅਤੇ ਫਿਰ ਉਹਨੂੰ ਆਪਾਂ ਦੁਬਾਰੇ ਬੰਦ ਕਰ ਸਕਦੇ ਹਾਂ। ਇਹ ਨੋਜ਼ਲ ਲਗਾ ਕੇ ਬੰਦ ਕਰ ਦਿਓ, ਨੋਜ਼ਲ ਇੱਥੋਂ ਨਿਕਲ ਆਊਗੀ। ਇਹ ਹੋ ਗਿਆ। ਅਤੇ ਇਸ ਤੋਂ ਬਿਨਾਂ ਮੇਰੇ ਨੋਜ਼ਲਸ ਆਹ ਸੀ, ਇਹਦੇ ਵਿੱਚ ਨੋਜ਼ਲਸ ਪਾਈਆਂ ਹੋਈਆਂ ਨੇ। ਆਹ ਸੀ ਨੋਜ਼ਲਸ, ਆਹ ਸਟੀਲ ਦੀਆਂ ਮੈਂਨੇ ਨੋਜ਼ਲਸ ਵੀ ਇਕੱਠੀਆਂ ਕਰੀਆਂ ਹੋਈਆਂ ਸੀਗੀਆਂ। ਇੱਕ ਕੁ ਦੋ ਨੇ, ਦੋ ਖੜਕਦੀਆਂ ਨੇ ਮੈਨੂੰ ਲੱਗਦਾ, ਨਹੀਂ ਦੋ ਜੁੜੀਆਂ ਹੋਈਆਂ ਨੇ ਮੈਨੂੰ ਲੱਗਦਾ। ਆਹ ਸੀ, ਆਹ ਨੋਜ਼ਲਸ ਨੇ, ਇੱਕ ਆਹ ਸੀ ਸਟੀਲ ਦੇ। ਇਹ ਸੈੱਟ ਇਕੱਠਾ ਆਇਆ ਸੀ, ਇਹਦੇ ਨਾਲ ਪਾਈਪਿੰਗ ਬੈਗ ਸੀ, ਨੋਜ਼ਲਸ ਪੰਜ ਸੀ ਮੈਨੂੰ ਲੱਗਦਾ, ਸ਼ਾਇਦ ਇੱਕ ਇਹਦੇ ਵਿੱਚ ਦੋ ਇਕੱਠੀਆਂ ਹੋਈਆਂ। ਆਹ ਇਕੱਠਾ ਆਇਆ ਸੀ ਨੂਰ ਦੀਆਂ ਨੋਜ਼ਲਸ, ਇਹ ਫੇਮਸ ਹੁੰਦੇ ਨੂਰ ਦੀਆਂ, ਪਰ ਮਿਲੀਆਂ ਇਹ ਚਾਰ ਹੀ ਸੀਗੀਆਂ, ਹੁੰਦੀਆਂ ਬਹੁਤ ਨੇ ਇਹ। ਇਹਦੇ ਪਿੱਛੇ ਦੱਸਿਆ ਹੋਇਆ, ਇਹਦੇ ਪਿੱਛੇ ਨਾ ਵਿੱਚ ਦਿੱਤਾ ਹੋਇਆ ਡਿਜ਼ਾਈਨ ਵੀ ਕਿਵੇਂ ਕਿਹੜੀ ਨੋਜ਼ਲ ਨਾਲ ਕਿਹੜਾ ਡਿਜ਼ਾਈਨ ਬਣੂਗਾ। ਇਹ ਵੀ ਨੋਜ਼ਲਸ ਨੇ, ਇਹ ਮੈਨੂੰ ਮਿਲੇ ਮਿਲੀਆਂ ਸੀ ਉਹਦੇ ਨਾਲ, ਜਿਹੜੇ ਆਪਾਂ ਬੇਸਣ ਦੀਆਂ ਪਕੌੜੀਆਂ ਬਣਾਉਂਦੇ ਇੱਕ ਮਸ਼ੀਨ ਹੁੰਦੀ ਹੈ ਨਾ, ਉਹਦੇ ਨਾਲ ਮਿਲਿਆ ਸੀ ਆਹ ਵਾਲੀ। ਇਹ ਵੀ ਬਹੁਤ ਵਧੀਆ, ਇਹਦੇ ਨਾਲ ਵੀ ਮੈਂ ਟਰਾਈ ਕੀਤਾ ਹੋਇਆ। ਆਹ ਇੰਨਾ ਸਮਾਨ ਮੈਂ ਇਕੱਠਾ ਕਰਿਆ ਸੀ ਕੇਕ ਵਾਸਤੇ। ਇਹ ਮਤਲਬ ਕਿ ਬੇਸਿਕ ਸਮਾਨ ਹੁੰਦਾ, ਜੇ ਆਪਾਂ ਕੇਕ ਬਣਾਉਣਾ ਇੰਨਾ ਕੁ ਤਾਂ ਬੇਸਿਕ ਆਪਾਂ ਨੂੰ ਚਾਹੀਦਾ ਚਾਹੀਦਾ ਹੁੰਦਾ। ਕੇਕ ਟਿਨ ਬਹੁਤ ਤਰ੍ਹਾਂ ਦੇ ਸੀਗੇ ਹੈ ਨਾ। ਆਹ ਮੈਜ਼ਰਿੰਗ ਮੈਜ਼ਰ ਕਰਨੀ, ਮੈਜ਼ਰਿੰਗ ਕੱਪਸ ਚਾਹੀਦੇ ਨੇ। ਜੇ ਥੋੜ੍ਹੇ ਬਹੁਤ ਆਈਸਿੰਗ ਕਰਨੀ ਹੈ ਤੁਹਾਨੂੰ, ਤੁਹਾਡੇ ਕੋਲ ਥੋੜ੍ਹੇ ਬਹੁਤ ਨੋਜ਼ਲਸ ਹੋਣੀਆਂ ਚਾਹੀਦੀਆਂ ਨੇ। ਇਹ ਤਾਂ ਮੇਰੇ ਉਹਦਾ ਇਲੈਕ ਇਲੈਕਟ੍ਰਿਕ ਚੌਪਰ ਦਾ, ਇਹ ਮੈਂ ਕਦੇ ਯੂਸ ਹੀ ਨਹੀਂ ਕਰਿਆ। ਅਤੇ ਹੋਰ ਇਹਦੇ ਵਿੱਚ ਕੀ ਰਹਿ ਗਿਆ, ਬਸ ਆਹੀ ਆ। ਆਹ ਵੀ ਉਹ ਆ ਫਰਿੱਜ ਦੀ ਟਰੇ ਆ, ਇਹ ਵੀ ਮੈਂ ਚੋਕਲੇਟ ਸੈੱਟ ਕਰਨ ਵਾਸਤੇ ਯੂਜ਼ ਕਰਦੀ ਹੁੰਦੀ ਹਾਂ। ਇਹ 'ਚ ਵੀ ਬਹੁਤ ਸੋਹਣੀਆਂ ਸ਼ੇਪਸ ਆ ਜਾਂਦੀਆਂ ਨੇ, ਹਾਰਟ ਸ਼ੇਪ, ਇੱਕ ਫਲਾਵਰ ਸ਼ੇਪ ਹੈ।
ਬਸ ਆਹ ਵੀ ਨੋਜ਼ਲਸ ਨੇ, ਇਹ ਵੀ ਉਹ ਨੇ ਜ਼ਿਪ ਲੌਕ ਪੈਕੇਟਸ ਨੇ ਛੋਟੇ ਵਾਲੇ। ਇੰਨਾ ਪਟਾਰਾ ਮੈਂ ਇਕੱਠਾ ਕਰਿਆ ਸੀਗਾ। ਆਹ ਹੋ ਗਈ ਮੇਰੀ ਸੈਟਿੰਗ। ਉੱਪਰ ਵਾਲੇ ਖਾਨੇ 'ਚ ਸਾਰਾ ਕੇਕ ਦਾ ਸਮਾਨ ਆ ਜੋ ਮੈਨੂੰ ਬਹੁਤ ਘੱਟ ਕਦੇ ਚਾਹੀਦਾ ਹੁੰਦਾ। ਗ੍ਰੀਨ ਟੀ ਆ ਜੋ ਮੈਨੂੰ ਡੇਲੀ ਚਾਹੀਦੀ ਹੁੰਦੀ, ਮੈਂ ਫਰੰਟ 'ਤੇ ਰੱਖਿਆ ਹੋਇਆ ਬਾਕਸ। ਇੱਧਰ ਆ ਗਏ ਕੁਛ ਬਾਊਲਸ ਜੋ ਡੇਲੀ ਰੂਟੀਨ 'ਚ ਵੀ ਯੂਜ਼ ਆਉਂਦੇ ਨੇ ਔਰ ਗੈਸਟ ਆ ਜਾਣ ਜਾਂ ਕੁਛ ਨਾ ਕੁਛ ਸਰਵ ਕਰਨਾ ਤਾਂ ਵੀ ਜੋ ਲੋੜ ਇਹਨਾਂ ਦੀ ਰਹਿੰਦੀ ਹੈ। ਅਤੇ ਉਸ ਤੋਂ ਨੀਚੇ ਆ ਗਏ ਇਹ ਕੁਛ ਚਾਹ ਵਾਲੇ ਕੱਪ, ਇੱਥੇ ਮੈਂ ਰੱਖੇ ਹੋਏ ਨੇ। ਇਹ ਖਾਨਾ ਮੈਂ ਸੈੱਟ ਕੀਤਾ। ਇਹਨੂੰ ਕਿਚਨ ਦੀ ਜਦੋਂ ਸਫਾਈ ਕਰਦੇ ਉਦੋਂ ਸਾਫ਼ ਨਹੀਂ ਕਰਦੀ, because ਇਹਨੂੰ ਇੰਨੀ ਜ਼ਿਆਦਾ ਲੋੜ ਨਹੀਂ ਰਹਿੰਦੀ ਹੈਗੀ, ਹੈ ਨਾ, ਇਹ ਅਸੀਂ ਘੱਟ ਯੂਜ਼ ਕਰਦੇ ਹਾਂ, ਫਿਰ ਉਸ ਅਕੋਰਡਿੰਗ ਮੈਂ ਇਹਨੂੰ ਘੱਟ ਕਰਦੀ ਹੁੰਦੀ ਹਾਂ। ਇੰਨੀ ਸੈਟਿੰਗ ਹੁਣ ਕਰੀ ਆ। ਟਾਈਮ ਹੋ ਰਿਹਾ ਸਾਢੇ ਪੰਜ, ਸਾਢੇ ਪੰਜ ਹੋਣ ਵਾਲੇ ਨੇ। ਮੈਂ ਕਿਹਾ ਚਲੋ ਬਾਹਰ ਵਾਲੀ ਕਿਚਨ 'ਚ ਨਾ ਮੈਂ ਕੱਪੜਾ ਕੱਪੜਾ ਮਾਰਿਆ ਮੈਂ ਸ਼ੈਲਫ 'ਤੇ, ਤੇ ਇਧਰ ਕੱਪੜਾ ਮਾਰਨ ਆਈ ਆ। ਜੇ ਬਿਲਕੁਲ ਸਾਫ਼ ਨਾ ਕਰੋ, ਹੱਥ ਨਾਲ ਲਾਓ, ਫਿਰ ਬਹੁਤ ਜ਼ਿਆਦਾ ਮਿੱਟੀ ਚੜ੍ਹ ਜਾਂਦੀ ਹੈ। ਚਲੋ ਸ਼ੈਲਫ 'ਤੇ ਕੱਪੜਾ ਮਾਰਿਆ ਮੈਂ, ਸਾਫ਼ ਕਰਾਂ ਮੈਂ, ਨਾਲ ਸਫਾਈ ਰਹੂਗੀ। ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਸੂਜੀ ਦੇ ਕੇਕ ਦੀ ਰੈਸਪੀ। ਬਹੁਤ ਹੀ ਸਿੰਪਲ ਈਜ਼ੀ ਰੈਸਪੀ ਹੈ, ਐਗਲੈਸ ਕੇਕ ਬਣਦਾ ਹੈ, ਬਹੁਤ ਟੇਸਟੀ ਤੇ ਬਹੁਤ ਹੀ ਈਜ਼ੀ ਰੈਸਪੀ। ਚਲੋ ਆਪਾਂ ਸਮਾਨ ਦੇਖਦੇ ਹਾਂ ਕੀ ਚਾਹੀਦਾ। ਇੱਕ ਕੌਲੀ ਬਰੀਕ ਸੂਜੀ, ਜੇ ਤੁਹਾਡੇ ਕੋਲ ਮੋਟੀ ਸੂਜੀ ਉਹਨੂੰ ਮਿਕਸੀ ਚਲਾ ਕੇ ਬਰੀਕ ਕਰ ਲਓ। ਕੌਲੀ ਦਾ ਚੌਥਾ ਹਿੱਸਾ ਹੈਗਾ ਰਿਫਾਈਨਡ ਆਇਲ, ਤੁਸੀਂ ਬਟਰ ਵੀ ਯੂਜ਼ ਕਰ ਸਕਦੇ ਹੋ। ਅੱਧੀ ਕੌਲੀ ਦਹੀਂ ਦੀ ਆ, ਅੱਧੀ ਕੌਲੀ ਪੀਸੀ ਹੋਈ ਚੀਨੀ ਲੈਣੀ ਆ। ਇਹ ਆਪਾਂ ਇੱਕ ਭਾਂਡੇ ਨਾਲ ਸਾਰਾ ਨਾਪ ਲੈ ਲਓ, ਕੋਈ ਵੀ ਕੱਪ, ਕੌਲੀ, ਗਲਾਸ ਕੋਈ ਵੀ ਸੈੱਟ ਕਰ ਸਕਦੇ ਹੋ ਨਾਪ ਵਾਸਤੇ। ਕਸਟਰਡ ਪਾਊਡਰ ਜਿਹੜਾ ਆਪਾਂ ਆਪਾਂ ਘਰ 'ਚ ਕਸਟਰਡ ਬਣਾਉਣੇ ਉਹ ਵਾਲਾ ਕਸਟਰਡ ਪਾਊਡਰ ਹੈ, ਫਿਰ ਇਹਦਾ ਫਲੇਵਰ ਵੀ ਅੱਛਾ ਆਊ ਕੇਕ ਦਾ ਅਤੇ ਕਲਰ ਵੀ ਅੱਛਾ ਆਊਗਾ। ਮਿੱਠਾ ਸੋਡਾ, ਬੇਕਿੰਗ ਸੋਡਾ ਲੈਣਾ, ਯਾਨੀ ਕਿ ਇਹ ਬੇਕਿੰਗ ਪਾਊਡਰ ਹੈ, ਬੇਕਿੰਗ ਪਾਊਡਰ ਅਤੇ ਬੇਕਿੰਗ ਸੋਡਾ। ਵਨੀਲਾ ਅਸੈਂਸ ਲੈਣਾ, ਇਹਨਾਂ ਕਲਰ ਸੌਰੀ ਕੇਕ ਦਾ ਫਲੇਵਰ ਬਹੁਤ ਅੱਛਾ ਆਊਗਾ। ਜੇ ਨਹੀਂ ਹੈਗਾ ਤੁਹਾਡੇ ਕੋਲ ਕੋਈ ਗੱਲ ਨਹੀਂ, ਫਿਰ ਫਲੇਵਰ ਉਹਦੇ ਨਾਲ ਵੀ ਅੱਛਾ ਆ ਜਾਊਗਾ। ਟੂਟੀ ਫਰੂਟੀ ਲੈਣੀ ਆ, ਇਹ ਬਿਲਕੁਲ ਆਪਸ਼ਨਲ ਆ, ਇਹਦੀ ਜਗ੍ਹਾ ਤੁਸੀਂ ਡਰਾਈ ਫਰੂਟ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਕੁਝ ਵੀ ਨਾ ਯੂਜ਼ ਕਰੋ, ਸਿੰਪਲ ਕੇਕ ਵੀ ਬਣਾ ਸਕਦੇ ਹੋ। ਅਤੇ ਮੈਂ ਦੁੱਧ ਲਿਆ, ਦੁੱਧ ਨੂੰ ਡੀਫਰੋਸਟ ਕਰ ਲਿਆ, ਯਾਨੀ ਕਿ ਆਪਾਂ ਕੋਸਾ ਕਰ ਲਿਆ। ਠੰਡਾ ਨਹੀਂ ਦੁੱਧ ਆਪਾਂ ਫਰਿੱਜ ਵਾਲਾ ਲੈਣਾ, ਬਿਲਕੁਲ ਕੋਸਾ ਲੈਣਾ, ਨਾ ਬਹੁਤ ਠੰਡਾ ਨਾ ਬਹੁਤ ਗਰਮ, ਰੂਮ ਟੈਂਪਰੇਚਰ ਤੋਂ ਕੋਸਾ ਦੁੱਧ ਲੈਣਾ। ਇਹ ਸਮਾਨ ਆਪਾਂ ਨੂੰ ਕੇਕ ਲਈ ਚਾਹੀਦਾ। ਹੁਣ ਆਪਾਂ ਸ਼ੁਰੂ ਕਰਦੇ ਹਾਂ ਕੇਕ ਬਣਾਉਣਾ। ਮੈਂ ਲੈ ਰਹੀ ਹਾਂ ਇੱਕ ਬਾਊਲ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਪਹਿਲਾਂ ਦਹੀਂ ਜਿਹੜੀ ਆਪਾਂ ਲਈ ਹੈ। ਦਹੀਂ ਬਹੁਤ ਜ਼ਿਆਦਾ ਠੰਡੀ ਨਹੀਂ ਹੋਣੀ ਚਾਹੀਦੀ ਹੈਗੀ, ਤੁਸੀਂ ਪਹਿਲਾਂ ਬਾਹਰ ਕੱਢ ਕੇ ਰੱਖ ਲਓ ਫਰਿੱਜ 'ਚੋਂ। ਅਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਰਿਫਾਈਨਡ ਆਇਲ, ਰਿਫਾਈਨਡ ਆਇਲ ਜਗ੍ਹਾ ਬਟਰ ਵੀ ਯੂਜ਼ ਕਰ ਸਕਦੇ ਹਾਂ, ਐਂਡ ਪਾਊਡਰਡ ਸ਼ੂਗਰ, ਪੀਸੀ ਹੋਈ ਚੀਨੀ ਲੈਣੀ ਹੈ। ਇਹ ਤਿੰਨੇ ਚੀਜ਼ਾਂ ਨੂੰ ਆਪਾਂ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਇਹਦੇ ਵਿੱਚ ਕੋਈ ਵੀ ਗੰਢਾਂ ਨਾ ਹੋਣ, ਲੰਪਸ ਨਾ ਰਹਿਣ, ਹੈ ਨਾ, ਬਿਲਕੁਲ ਇੱਕ ਸਮੂਥ ਜਿਹਾ ਬੈਟਰ ਬਣ ਕੇ ਆਪਾਂ ਨੂੰ ਮਿਲ ਜੇ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਸੂਜੀ। ਸੂਜੀ ਬਰੀਕ ਯੂਜ਼ ਕਰੋ, ਜਿਹਦੇ ਕੋਲ ਮੋਟੀ ਸੂਜੀ ਉਹਨੂੰ ਮਿਕਸੀ 'ਚ ਚਲਾ ਲਓ, ਬਰੀਕ ਹੋ ਜੂਗੀ। ਅਤੇ ਸੂਜੀ ਨੂੰ ਵੀ ਮਿਕਸਰ ਵਿੱਚ ਆਪਾਂ ਮਿਕਸ ਕਰ ਦਾਂਗੇ। ਔਰ ਜੇ ਆਪਾਂ ਨੂੰ ਲੱਗੂਗੀ ਜ਼ਰੂਰਤ ਤਾਂ ਆਪਾਂ ਥੋੜ੍ਹਾ ਜਿਹਾ ਦੁੱਧ ਐਡ ਕਰ ਲਾਂਗੇ ਤਾਂ ਕਿ ਆਪਣਾ ਜਿਹੜਾ ਬੈਟਰ ਬਹੁਤ ਜ਼ਿਆਦਾ ਸਖਤ ਨਾ ਹੋਵੇ। ਮੈਨੂੰ ਸਖਤ ਲੱਗ ਰਿਹਾ, ਮੈਂ ਥੋੜ੍ਹਾ ਜਿਹਾ ਦੁੱਧ ਐਡ ਕਰ ਰਹੀ ਹਾਂ।
ਅੱਛੀ ਤਰ੍ਹਾਂ ਇਹਨੂੰ ਮਿਕਸ ਕਰਕੇ ਆਪਾਂ ਰੈਸਟ ਲਈ ਰੱਖਾਂਗੇ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਲਈ, ਤਾਂ ਕਿ ਸੂਜੀ ਫੁੱਲ ਜੇ, ਕਿਉਂਕਿ ਸੂਜੀ ਫੁੱਲੂਗੀ। ਜੇ ਆਪਾਂ ਸੂਜੀ ਨੂੰ ਫੁੱਲਣ ਨੂੰ ਟਾਈਮ ਨਹੀਂ ਦੇਵਾਂਗੇ, ਉਹਨੂੰ ਰੈਸਟ ਨਹੀਂ ਦੇਵਾਂਗੇ, ਤਾਂ ਆਪਣਾ ਜਿਹੜਾ ਕੇਕ ਆ ਬਹੁਤ ਜ਼ਿਆਦਾ ਡਰਾਈ ਬਣ ਜੂਗਾ। ਇਸ ਕਰਕੇ ਜ਼ਰੂਰੀ ਹੁੰਦਾ ਕਿ ਸੂਜੀ ਨੂੰ ਆਪਾਂ ਰੈਸਟ ਲਈ ਰੱਖਣਾ ਹੁੰਦਾ। ਅਤੇ ਪੰਦਰਾਂ ਵੀਹ ਮਿੰਟ ਬਾਅਦ ਹੁਣ ਆਪਾਂ ਫੇਰ ਉਹ ਮਿਕਸਚਰ ਦੇਖਾਂਗੇ। ਅਤੇ ਕੇਕ ਟਿਨ ਮੈਂ ਰੈਡੀ ਕਰ ਲਿਆ। ਕੇਕ ਟਿਨ 'ਚ ਮੈਂ ਪਹਿਲਾਂ ਨੀਚੇ ਘਿਓ ਲਗਾਇਆ, ਫਿਰ ਮੈਂ ਇੱਕ ਚਮਚ ਮੈਦਾ ਛਿੜਕ ਲਿਆ ਅਤੇ ਟੂਟੀ ਫਰੂਟੀ ਦੇ ਵਿੱਚ ਇੱਕ ਚਮਚ ਮੈਦਾ ਪਾ ਕੇ ਮਿਕਸ ਕਰ ਲਈ। ਹੁਣ ਜਿਹੜਾ ਬੈਟਰ ਸੀ ਆਪਾਂ ਰੱਖਿਆ ਸੂਜੀ ਵਾਲਾ, ਦੇਖੋ ਕਿੰਨਾ ਇਹ ਸਖਤ ਹੋ ਗਿਆ। ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਕਸਟਰਡ ਪਾਊਡਰ ਦੋ ਚਮਚ। ਇਹ ਬਿਲਕੁਲ ਆਪਸ਼ਨਲ, ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਇੰਨਾ ਅੱਛਾ ਫਲੇਵਰ ਅਤੇ ਕਲਰ ਆ ਜਾਂਦਾ। ਅੱਧਾ ਕੁ ਚਮਚ ਪਾਉਂਗੀ ਬੇਕਿੰਗ ਸੋਡਾ, ਯਾਨੀ ਕਿ ਮਿੱਠਾ ਸੋਡਾ, ਸੋਡਾ ਜਿਹੜਾ ਆਪਾਂ ਯੂਜ਼ ਕਰਦੇ ਹਾਂ ਚਣਿਆਂ ਵਗੈਰਾ 'ਚ, ਉਹ ਉਹੀ ਮਿੱਠਾ ਸੋਡਾ। ਇੱਕ ਚਮਚ ਭਰ ਕੇ ਪਾਉਂਗੀ ਬੇਕਿੰਗ ਪਾਊਡਰ ਦਾ। ਬੇਕਿੰਗ ਪਾਊਡਰ, ਬੇਕਿੰਗ ਸੋਡਾ ਦੋਨੇ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ। ਕੁਛ ਡਰੋਪਸ ਪਾ ਦਾਂਗੇ ਵੈਨੀਲਾ ਐਸੈਂਸ। ਜੇ ਤੁਹਾਡੇ ਕੋਲ ਵੈਨੀਲਾ ਐਸੈਂਸ ਨਹੀਂ ਹੈਗਾ, ਕੋਈ ਗੱਲ ਨਹੀਂ, ਜਿਹੜਾ ਆਪਾਂ ਕਸਟਰਡ ਪਾਊਡਰ ਪਿਆ ਉਹਦਾ ਫਲੇਵਰ ਕੇਕ 'ਚ ਆ ਜਾਊਗਾ। ਅਤੇ ਹੁਣ ਇਹ ਸਾਰੇ ਮਿਕਸਚਰ ਵਿੱਚ ਆਪਾਂ ਦੁੱਧ ਐਡ ਕਰ ਲਾਂਗੇ। ਦੁੱਧ ਐਡ ਕਰਕੇ ਇਹਨੂੰ ਇੱਕ ਸਮੂਥ ਇਹਦਾ ਮਿਕਸਚਰ ਬਣਾਵਾਂਗੇ, ਤਾਂ ਕਿ ਬਹੁਤ ਜ਼ਿਆਦਾ ਇਹ ਜਿਹੜਾ ਸਖਤ ਹੋ ਗਿਆ ਸੀ ਨਾ ਪਿਆ ਪਿਆ, ਉਹਦੀ ਕੰਸਿਸਟੈਂਸੀ ਠੀਕ ਹੋ ਜੇ। ਬਿਲਕੁਲ ਲੰਪ ਫਰੀ ਮਿਕਸਚਰ ਬਣਾ ਕੇ ਰੈਡੀ ਕਰਾਂਗੇ। ਔਰ ਲਾਸਟ ਇਹਦੇ ਵਿੱਚ ਪਾ ਦਾਂਗੇ ਟੂਟੀ ਫਰੂਟੀ। ਟੂਟੀ ਫਰੂਟੀ ਵਿੱਚ ਆਪਾਂ ਮੈਦਾ ਤਾਂ ਪਾਏ ਤਾਂ ਕਿ ਟੂਟੀ ਫਰੂਟੀ ਕੇਕ 'ਚ ਜਾ ਕੇ ਨੀਚੇ ਸ਼ਿੰਕ ਨਾ ਹੋਣ, ਨੀਚੇ ਬਿਲਕੁਲ ਬੇਸ 'ਤੇ ਨਾ ਬੈਠਣ ਜਾ ਕੇ, ਸਾਰੇ ਕੇਕ 'ਚ ਇਹਦਾ ਅੱਛਾ ਇੱਕ ਲੁੱਕ ਹੋਵੇ, ਹੈ ਨਾ, ਸਾਰੀ ਜਗ੍ਹਾ ਅੱਛੀ ਤਰ੍ਹਾਂ ਫੈਲਣ, ਬਿਲਕੁਲ ਨੀਚੇ ਬੇਸ 'ਤੇ ਨਾ ਫੈਲਣ ਸਾਰੀਆਂ। ਅਤੇ ਹੁਣ ਮਿਕਸਚਰ ਨੂੰ ਕੱਢ ਲਾਂਗੇ ਆਪਣੇ ਕੇਕ ਟਿਨ 'ਚ। ਕੇਕ ਟਿਨ ਤੁਸੀਂ ਪਹਿਲਾਂ ਰੈਡੀ ਕਰਕੇ ਰੱਖਿਓ, ਕਿਉਂਕਿ ਆਪਾਂ baking powder, baking soda cake 'ਚ ਪਾ ਦਾਂਗੇ, ਮਿਕਸਚਰ 'ਚ ਪਾ ਦਾਂਗੇ ਨਾ, ਫਿਰ ਉਹਦਾ ਐਕਸ਼ਨ ਜਿਹੜਾ ਘਟਣ ਲੱਗ ਜਾਂਦਾ, ਫਿਰ ਆਪਣਾ ਕੇਕ ਫਲਫੀ ਨਹੀਂ ਬਣਦਾ। ਤੇ ਮਿਕਸਚਰ ਸਾਰਾ ਆਪਾਂ ਕੱਢ ਲਿਆ ਟਿਨ ਵਿੱਚ ਅਤੇ ਹਲਕਾ ਜਿਹਾ ਇਹਨੂੰ ਇੱਦਾਂ ਟੈਪ ਟੈਪ ਕਰ ਦਾਂਗੇ ਤਾਂ ਕਿ ਏਅਰ ਬੱਬਲਸ ਨਾ ਰਹਿਣ ਕੇਕ ਵਿੱਚ। ਉੱਪਰ ਪਾ ਦਾਂਗੇ ਟੂਟੀ ਫਰੂਟੀ ਤਾਂ ਕਿ ਉੱਪਰੋਂ ਵੀ ਦੇਖਣ ਨੂੰ ਵੀ ਲੁੱਕ ਕੇਕ ਦੀ ਅੱਛੀ ਆਵੇ। ਤੇ ਹੁਣ ਆਪਾਂ ਇਹਨੂੰ ਮਿਕਸਚਰ ਨੂੰ, ਟਿਨ ਨੂੰ ਆਪਾਂ ਰੱਖ ਦਾਂਗੇ ਅਵਨ 'ਚ। ਅਵਨ 'ਚ ਵੀ ਤੁਸੀਂ ਰੱਖ ਸਕਦੇ ਹੋ, ਨਹੀਂ ਪਤੀਲੇ ਵਿੱਚ ਨਮਕ ਪਾ ਕੇ ਨਾ ਵਿੱਚ ਇੱਕ ਸਟੈਂਡ ਪਾ ਕੇ ਗੈਸ 'ਤੇ ਵੀ ਤੁਸੀਂ ਬਣਾ ਸਕਦੇ ਹੋ। ਅੱਜ ਮੈਂ ਦੂਸਰੇ ਟਿਨ 'ਚ ਬਣਾ ਰਿਹਾ ਰੈਕਟੈਂਗੂਲਰ ਵਿੱਚ, ਇਹ ਫਿਰ ਪਤੀਲੇ 'ਚ ਨਹੀਂ ਆਉਂਦਾ, ਇਸ ਕਰਕੇ ਮੈਨੂੰ ਅਵਨ 'ਚ ਰੱਖਣਾ ਪੈ ਰਿਹਾ। ਚਾਲੀ ਪੰਤਾਲੀ ਮਿੰਟ ਲਈ ਆਪਾਂ ਰੱਖਾਂਗੇ ਅਵਨ 'ਚ। ਚਾਲੀ ਪੰਤਾਲੀ ਮਿੰਟ ਬਾਅਦ ਆਪਾਂ ਕੇਕ ਚੈੱਕ ਕਰ ਲਾਂਗੇ ਟੂਥ ਪਿਕ ਪਾ ਕੇ ਜਾਂ ਇੱਕ ਨਾਈਫ ਪਾ ਕੇ। ਜੇ ਨਾਈਫ ਤੇ ਟੂਥ ਪਿਕ ਆਪਣਾ ਬਿਲਕੁਲ ਸਾਫ਼ ਬਾਹਰ ਆ ਰਹੇ ਤਾਂ ਤਾਂ ਕੇਕ ਆਪਣਾ ਬਣ ਗਿਆ। ਜੇ ਗਿੱਲਾ ਨੇ ਦੋ ਚਾਰ ਮਿੰਟ ਸੇਕ ਉਹਨੂੰ ਹੋਰ ਲਵਾ ਲਿਓ। ਅਤੇ ਅਵਨ 'ਚੋਂ ਮੈਂ ਬਾਹਰ ਕੱਢ ਲਿਆ ਕੇਕ ਤੇ ਇਹਨੂੰ ਢੱਕ ਕੇ ਆਪਾਂ ਰੱਖ ਦਾਂਗੇ ਤਾਂ ਕਿ ਉੱਪਰੋਂ ਡਰਾਈ ਨਾ ਹੋਵੇ। ਅਤੇ ਠੰਡਾ ਹੋਣ ਤੋਂ ਬਾਅਦ ਹੁਣ ਆਪਾਂ ਕੇਕ ਨੂੰ ਕਰਦੇ ਹਾਂ ਡੀ ਮੋਲਡ। ਇਹਨੂੰ ਮੋਲਡ 'ਚੋਂ ਕੱਢਾਂਗੇ ਬਾਹਰ। ਸਾਈਡਸ 'ਤੇ ਇੱਕ ਵਾਰ ਮੈਂ ਤਾਂ ਨਾਈਫ ਘੁਮਾ ਦਾਂਗੀ ਤਾਂ ਕਿ ਜਿਹੜੇ ਸਾਈਡਸ ਨੇ ਟਿਨ ਨਾਲੋਂ ਛੁੱਟ ਛੁੱਟ ਜਾਣ, ਅਲੱਗ ਹੋ ਜਾਣ। ਉਲਟਾ ਕਰਕੇ ਆਪਾਂ ਟਰੇ 'ਚ ਕੱਢ ਲਾਂਗੇ। ਅਤੇ ਕੇਕ ਦੀ ਲੁੱਕ ਦੇਖੋ ਕਿੰਨੀ ਸੋਹਣੀ ਆਈ ਹੈ, ਕਿੰਨਾ ਸੋਹਣਾ ਕਲਰ ਆਇਆ, ਕਸਟਰਡ ਪਾਊਡਰ ਕਰਕੇ ਕਲਰ ਆਇਆ। ਬਹੁਤ ਜ਼ਿਆਦਾ ਸੋਫਟ ਕੇਕ ਬਣ ਕੇ ਤਿਆਰ ਹੋਇਆ ਔਰ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ, ਬਹੁਤ ਈਜ਼ੀ ਰੈਸਪੀ ਹੈ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਔਰ ਜਿਨ੍ਹਾਂ ਨੂੰ ਐਂ ਲੱਗਦਾ ਵੀ ਐਗ ਬਿਨਾਂ ਕੇਕ ਨਹੀਂ ਬਣਦਾ, ਸੂਜੀ ਦਾ ਕੇਕ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦਾ। ਹੁਣ ਆਪਾਂ ਇਹਦੀ ਕਰ ਲਾਂਗੇ ਕਟਿੰਗ। ਕਟਿੰਗ ਕਰਦੇ ਹੋਏ ਮੈਨੂੰ ਫੀਲ ਹੋ ਰਿਹਾ ਸੀ ਕੇਕ ਬਹੁਤ ਜ਼ਿਆਦਾ ਸੋਫਟ ਬਣਿਆ।
ਔਰ ਟੂਟੀ ਫਰੂਟੀ ਆਪਾਂ ਮੈਦੇ 'ਚ ਮਿਕਸ ਕਰਕੇ ਪਾਉਣੇ ਆ ਤਾਂ ਸਾਰੇ ਅੱਛੀ ਤਰ੍ਹਾਂ ਵਿੱਚ ਫੈਲਦੇ ਆ। ਦੇਖੋ, ਇਹ ਨਹੀਂ ਹੈਗਾ ਸਿਰਫ ਨੀਚੇ ਨੀਚੇ ਜਾ ਕੇ ਨਹੀਂ ਬੈਠਦੀ ਹੈਗੀ ਅਤੇ ਬਹੁਤ ਜ਼ਿਆਦਾ ਸੋਫਟ ਕੇਕ ਬਣਿਆ।
ਕੇਕ ਨਾ ਖਾਣ 'ਚ ਬਹੁਤ ਟੇਸਟੀ ਬਣਿਆ, ਬਹੁਤ ਜ਼ਿਆਦਾ ਟੇਸਟੀ ਹੈ, ਨੋ ਡਾਊਟ। ਪਰ ਜਿਹੜਾ ਦਵਿੰਦਰ ਕੇਕ ਖਾਂਦੇ ਹੁੰਦੇ ਨਾ ਐਗ ਵਾਲਾ, ਉਸ ਹਿਸਾਬ ਨਾਲ ਦਵਿੰਦਰ ਨੂੰ ਪਸੰਦ ਨਹੀਂ ਆਉਣਾ, because ਜਿਹੜਾ ਮੈਂ ਐਗ ਵਾਲਾ ਕੇਕ ਬਣਾਉਂਦੀ ਹੁੰਦੀ ਹਾਂ, ਇੰਨਾ ਜ਼ਿਆਦਾ ਟੇਸਟੀ ਬਣਦਾ ਨਾ ਉਹ। ਉਹ ਵੈਸੇ ਦੂਜੇ ਕਿਸੇ ਨੂੰ ਇਹ ਪਤਾ ਨਹੀਂ ਲੱਗ ਸਕਦਾ ਵੀ ਇਹ ਸੂਜੀ ਦਾ ਕੇਕ ਆ। ਜਦ ਦੱਸੇ ਬਿਨਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਬਰੀਕ ਸੂਜੀ ਹੈ। ਬਰੀਕ ਸੂਜੀ ਦਾ ਬਣਾਇਓ, ਜੇ ਤੁਸੀਂ ਮੋਟੀ ਸੂਜੀ ਦਾ ਬਣਾਓਗੇ ਦਾਣੇਦਾਰ ਜਿਹਾ ਹੋ ਜਾਊਗਾ, ਓਨਾ ਅੱਛਾ ਨਹੀਂ ਬਣਨਾ। ਕੋਸ਼ਿਸ਼ ਕਰਿਓ ਬਰੀਕ ਸੂਜੀ ਦਾ ਬਣਾਇਓ, ਕੇਕ ਬਹੁਤ ਟੇਸਟੀ ਹੈ ਖਾਣ ਵਿੱਚ। ਜਿਹੜੇ ਸਪੈਸ਼ਲ ਚਾਹੁੰਦੇ ਨੇ ਐਗਲੈਸ ਵੀ ਕੇਕ ਖਾਈਏ, ਉਹ ਸੂਜੀ ਦਾ ਕੇਕ ਟਰਾਈ ਕਰ ਸਕਦੇ। ਤੁਸੀਂ ਚਾਕਲੇਟ ਫਲੇਵਰ ਦਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਕੋਕੋਆ ਪਾਊਡਰ ਪਾ ਲਿਓ, ਕਸਟਰਡ ਪਾਊਡਰ ਫਿਰ ਤੁਸੀਂ ਨਾ ਪਾਇਓ, ਕੋਕੋਆ ਪਾਊਡਰ ਪਾ ਲਿਓ, ਚਾਕਲੇਟ ਫਲੇਵਰ ਆ ਜਾਊਗਾ। ਫਿਰ ਬਾਕੀ ਰੈਸਪੀ ਸਾਰੀ ਸੇਮ ਹੀ ਰਹੂਗੀ। ਮਿੱਠਾ ਬਿਲਕੁਲ ਪਰਫੈਕਟ ਹੈ, ਅੱਛਾ ਬਣਿਆ ਕੇਕ, ਖਾਣ 'ਚ ਬਹੁਤ ਟੇਸਟੀ ਹੈ। ਮੇਰਾ ਦਿਲ ਕਰ ਰਿਹਾ ਦੋ ਤਿੰਨ ਪੀਸ ਇਕੱਠੇ ਖਾ ਜਾ, ਬਹੁਤ ਟੇਸਟੀ ਬਣਿਆ।
ਟਾਈਮ ਹੋ ਗਿਆ ਸਵਾ ਸੱਤ ਦਾ ਅਤੇ ਮੈਂ ਵਾਕ ਕਰਕੇ ਅੰਦਰ ਆ ਗਈ, ਰੈਸਟ ਕਰ ਲਿਆ, ਦਮ ਲੈ ਲਿਆ, ਪਾਣੀ ਪੀ ਲਿਆ ਅਤੇ ਹੁਣ ਕਰਦੇ ਖਾਣੇ ਦੀ ਤਿਆਰੀ। ਦਵਿੰਦਰ ਵੀ ਆ ਕੇ ਨਹਾਈ ਜਾਂਦੇ ਨੇ। ਸੈਲਡ ਵਗੈਰਾ ਕੱਟਣਾ, ਸਬਜ਼ੀ ਗਰਮ ਕਰਨੀ, ਆਟਾ ਫਰਿੱਜ 'ਚੋਂ ਕੱਢਦੀ ਹਾਂ, ਹੈ ਨਾ, ਬਸ ਇਹੀ ਤਿਆਰੀ ਹੁੰਦੀ ਹੈ। ਇਸ ਕਰਦੇ ਵੀਡੀਓ the and. ਅੱਛੀ ਲੱਗੀ ਵੀਡੀਓ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ ਹੋਇਆ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।